18 ਨਵੰਬਰ ਨੂੰ ਬੜਾ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀਗਾ ਔਰ ਬੜਾ ਸੈਂਸੇਸ਼ਨਲ ਕ੍ਰਾਈਮ ਹੋਇਆ ਸੀ ਬੱਸ ਸਟੈਂਡ ਅਮਰਸਰ ਦੇ ਵਿੱਚ ਮੱਖਣ ਸਿੰਘ ਦੀ ਦਾ ਮਰਡਰ ਹੋ ਗਿਆ ਸੀ ਉਹਨੂੰ ਸ਼ੂਟ ਕਰ ਦਿੱਤਾ ਗਿਆ ਸੀ ਔਰ ਉਹਦੇ ਵਿੱਚ ਅਣਪਛਾਤੇ ਬੰਦੇ ਸੀਗੇ ਤੋਂ ਬੜਾ ਗ੍ਰੈਵਿਟੀ ਜਿਹੜੀ ਦੇਖਦੇ ਹੋਏ ਕ੍ਰਾਈਮ ਦੀ ਅਸੀਂ ਬਹੁਤ ਇਹਨੂੰ ਮੈਟਿਕੁਲਸਲੀ ਇਨਵੈਸਟੀਗੇਟ ਕੀਤਾ ਬੜਾ ਪ੍ਰੋਫੈਸ਼ਨਲੀ ਔਰ ਮੈਨੂੰ ਤੁਹਾਡਾਂ ਨਾਲ ਸ਼ੇਅਰ ਕਰ ਰਿਹਾ ਹਾਂ ਗੱਲ ਕਿ 6 ਦੇ 6 ਮੁਲਜ਼ਮ ਜਿਹੜੇ ਚ ਇਨਵੋਲਟ ਸੀ ਇਨਕਲੂਡਿੰਗ 3 ਸ਼ੂਟਰ ਸਾਰੇ ਦੇ ਸਾਰੇ ਫੜੇ ਗਏ ਟੋਟਲ ਕੇਸ ਸਟ੍ਰੈਸ ਹੋ ਚੁੱਕਿਆ ਔਰ ਇਹਦੇ ਸਭ ਤੋਂ ਪਹਿਲਾਂ ਜਿਹੜਾ ਜੌਨ ਨਾਮ ਦਾ ਬੰਦਾ ਸੀ ਫੜਿਆ ਸੀ ਜਿਹੜਾ ਕਿ ਬਾਹਰ ਵੇਟ ਕਰ ਰਿਆ ਸੀਗਾ ਜਦੋਂ ਉਹ ਐਗਜ਼ੀਕਿਊਟ ਕਰ ਰਿਹਾ ਸੀ ਬਾਕੀ ਸ਼ੂਟਰ ਉਹਨੂੰ ਫੜਿਆ ਗਿਆ ਸੀਗਾ ਜੌਨ ਜਿਹੜਾ ਉਹ ਅ ਅਮਰਸਰ ਰੂਰਲ ਦਾ ਹੀ ਰਹਿਣ ਵਾਲਾ ਹੈ ਉਹਦੇ ਖਿਲਾਫ ਪਹਿਲਾਂ ਵੀ ਪਰਚਾ ਇੱਕ ਦਰਜ ਹੈ ਇਸ ਤੋਂ ਬਾਅਦ ਜਿਹੜੇ ਜੌਨ ਦੇ ਕੁਛ ਕਿ ਤਬਾ ਕਰਨ ਵੀਰ ਕਰਨ ਨੂੰ ਫੜਿਆ ਸੀਗਾ ਤੇ ਉਸ ਤੋਂ ਬਾਅਦ ਵਿਕਰਮਜੀਤ ਬਿੱਕੈ ਨੂੰ ਫੜਿਆ ਇਹ ਦੋਨਾਂ ਨੇ ਸ਼ੂਟਰਸ ਨੂੰ ਸਾਰਾ ਸ਼ੈਲਟਰ ਦਿੱਤਾ ਸੀ ਤੇ ਉੱਥੇ ਉਹਨਾਂ ਦੇ ਕੱਪੜੇ ਵਗੈਰਾ ਵੀ ਚੇਂਜ ਕਰਵਾਏ ਸੀਗੇ ਉਹ ਵੀ ਅਸੀਂ ਕੱਪੜੇ ਰਿਕਵਰ ਕੀਤੇ ਨਾਲ ਨਾਲ ਸਾਡੀਆਂ ਦੂਜੀਆਂ ਟੀਮਾਂ ਜਿਹੜੀਆਂ ਧਰਮਵੀਰ ਜੋਬਨ ਸੀਗਾ ਉਹਨੂੰ ਫੜਿਆ ਸੀ ਜਿਹਨੇ WhatsApp ਦੇ ਉੱਤੇ ਸੋਸ਼ਲ ਮੀਡੀਆ ਪੋਸਟ ਪਾਈ ਸੀ ਜਿਸ ਚੇ ਕਲੇਮ ਕਰ ਰਹੇ ਸੀ ਮਰਡਰ ਦਾ ਬਾਏ ਗੈਂਗਸਟਰ ਉਸ ਤੋਂ ਬਾਅਦ ਜਿਹੜੇ ਦੋ ਹੋਰ ਜਿਹੜੇ ਮੇਨ ਸ਼ੂਟਰ ਸੀ ਲਵਪ੍ਰੀਤ ਲਵ ਤੇ ਦਲੇਰ ਸਿੰਘ ਉਹਨਾਂ ਨੂੰ ਅਸੀਂ ਆਇਡੈਂਟੀਫਾਈ ਕੀਤਾ ਇਸ ਕੇਸ ਦੇ ਵਿੱਚ ਔਰ ਲਵਪ੍ਰੀਤ ਲਵ ਨੂੰ ਸਾਡੀ ਟੀਮ ਨੇ ਜਾ ਕੇ ਜਾਮਨਗਰ ਗੁਜਰਾਤ ਤੋਂ ਫੜਿਆ ਉੱਥੇ ਲੋਕਲ ਜਿਹੜੀ ਉਹਨਾਂ ਦੀ ਐਸਟੀਐਫ ਹੈ ਉਹਦਾ ਅਸੀਂ ਉਹਨਾਂ ਦੀ ਹੈਲਪ ਵੀ ਲਈ ਲੋਕਲ ਪੁਲਿਸ ਨੇ ਬੜਾ ਕੋਆਪਰੇਟ ਕੀਤਾ ਸਾਨੂੰ ਗੁਜਰਾਤ ਪੁਲਿਸ ਨੇ ਔਰ ਲਵ ਨੂੰ ਉਥੋਂ ਲੈ ਕੇ ਆਂਦਾ ਉਸ ਤੋਂ ਬਾਅਦ ਦਲੇਰ ਨੂੰ ਜਿਹੜਾ ਉਹਨੂੰ ਅਰੈਸਟ ਕੀਤਾ ਜਿਹੜਾ ਕਿ ਮੇਨ ਸ਼ੂਟਰ ਹੈ ਦਲੇਰ ਨੂੰ ਜਦੋਂ ਪੁੱਛ ਕੇ ਤੋਂ ਬਾਅਦ ਇੰਸਪੈਕਟਰ ਅਮਨਦੀਪ ਸਾਡੇ ਐਸ ਐਚ ਓ ਏ ਡਿਵੀਜ਼ਨ ਇੱਥੇ ਲੈ ਕੇ ਆਏ ਸੀਗੇ ਜਿੱਥੇ ਆਪਾਂ ਖੜੇ ਆਂ ਵੇਰਕਾ ਪੁਲਿਸ ਸਟੇਸ਼ਨ ਦਾ ਜੂਰਿਸਡਿਕਸ਼ਨ ਹੈ ਇਹਨੇ ਕਿਹਾ ਸੀ ਕਿ ਜਿਹੜਾ ਇੱਕ ਵੈਪਨ ਹੈਗਾ ਮੇਨ ਤਾਂ ਵੈਪਨ ਜਿਹੜਾ ਅਫੈਂਸ ਯੂਜ਼ ਹੋਇਆ ਉਹ ਨਹੀਂ ਕਿ ਦੂਜਾ ਕਿਉਂਕਿ ਦੂਜਾ ਇਹਨਾਂ ਨੇ ਕਿਸੇ ਨੂੰ ਹੈਂਡ ਓਵਰ ਕਰ ਦਿੱਤਾ ਉਸ ਤੇ ਅਸੀਂ ਕਾਰਵਾਈ ਕਰਾਂਗੇ ਹੂੰ ਉਹ ਰਿਕਵਰੀ ਵਾਸਤੇ ਜਦੋਂ ਇੱਥੇ ਆਏ ਜਿਹੜਾ ਕਾਂਸਟੇਬਲ ਮੁੰਡਾ ਸਾਡਾ ਨਾਲ ਸੀ ਜਿਹਨੇ ਫੜਿਆ ਹੋਇਆ ਸੀ ਪੁਲਿਸ ਪਰਸਨਲ ਉਹਦੇ ਪੈਰ 'ਚ ਉਹਨੇ ਪੈਰ ਮਾਰਿਆ ਤੇ ਉਹ ਮੁੰਡਾ ਵੀ ਥੋੜਾ गिर ਗਿਆ ਉਹ ਹਤਕੜੀ ਉਹਦੇ ਹੱਥ 'ਚ ਸੀਗੀ ਫੜੀ ਹੋਈ ਤੇ ਇਹਨੇ ਦਵਾਦਾ ਜਿੱਥੇ ਦਿਖਾ ਰਿਆ ਸੀ ਪਹਿਲਾਂ ਇਹਨਾਂ ਨੂੰ ਹੋਰ ਪਾਸੇ ਘਮਾਉਂਦਾ ਰਿਹਾ ਫਿਰ ਉੱਥੇ ਮੌਕੇ ਤੇ ਲੱਗ ਗਿਆ ਜਿੱਥੇ ਆਪਾਂ ਦਰਖਤ ਦੇ ਕੋਲ ਦੇਖਿਆ ਉੱਥੇ ਜਦੋਂ ਉਹ ਗਿਰਿਆ ਇਹਨੇ ਦਵਾਦਾ ਪਿਸਤੌਲ ਜਿਹੜਾ ਉੱਥੇ ਲੋਡਡ ਪਿਆ ਸੀ ਉਹ ਚੋਂ ਗੋਲੀ ਚਲਾਈ ਪੁਲਿਸ ਪਾਰਟੀ ਤੇ ਮੈਡਮ ਅਮਨਦੀਪ ਹੁਣਾਂ ਨੇ ਉਹਨੂੰ ਵਾਰਨ ਕਰਕੇ ਹਵਾ 'ਚ ਫਾਇਰ ਕੀਤਾ ਸਲੰਡਰ ਕਰ ਨੂੰ ਕਿਹਾ ਪਰ ਉਹ ਹਟਿਆ ਨਹੀਂ ਉਹਨੇ ਤਿੰਨ ਗੋਲੀਆਂ ਹੋਰ ਚਲਾਈਆਂ ਪੁਲਿਸ ਪਾਰਟੀ ਤੇ ਔਰ ਜਿੰਨਾ بڑا ਨੈਰੋ ਐਸਕੇਪ ਹੋਈ ਔਰ ਆਪਣੀ ਸੈਲਫ ਡਿਫੈਂਸ ਦੇ ਵਿੱਚ ਉਹਨਾਂ ਨੇ ਐਸ ਐਚ ਓ ਅਮਨਦੀਪ ਹੁਣਾਂ ਨੇ ਜਿਹੜਾ ਫਾਇਰ ਕੀਤਾ ਔਰ ਜੋ ਕਿ ਜਿਸ ਨਾਲ ਕਿ ਇੰਜਰਡ ਹੋਇਆ ਇਹਨੂੰ ਹਸਪੀਟਲ ਐਡਮਿਟ ਕਰਾਇਆ ਗਿਆ ਇਸ ਕੇਸ ਦੇ ਵਿੱਚ ਮੈਂ ਇਹ ਕਹਿੰਦਾ ਕਿ ਮੱਖਣ ਸਿੰਘ ਉਹਨਾਂ ਦਾ ਜਿਹੜਾ ਮਰਡਰ ਹੈ ਸਾਰੇ ਦੇ ਸਾਰੇ ਦੋਸ਼ੀ ਫੜੇਗੇ ਮੇਨ ਤਿੰਨ ਸ਼ੂਟਰ ਚੌਥਾ ਬੰਦਾ ਜਿਹੜਾ ਬਾਹਰ ਰਕੀਨ ਉਹ ਕਰਕੇ ਤਾਂ ਉਹਨਾਂ ਦੀ ਸਕੀਪ ਚ ਹੈਲਪ ਕਰ ਰਿਆ ਸੀ ਜਿਨ੍ਹਾਂ ਨੇ ਕੱਪੜਿਆਂ ਦੀ ਹੈਲਪ ਕੀਤੀ ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਰਿਸਪੌਂਸਿਬਿਲਟੀਜ਼ ਲਈਆਂ ਇਹ ਸਾਰੇ ਅਸੀਂ ਫੜ ਲਏ ਆ ਇਹਦੇ ਵਿੱਚ ਕੁਝ ਬੰਦੇ ਸਾਨੂੰ ਹੋਰ ਅਰੈਸਟ ਕਰਨੇ ਇਹ ਵਾਕਈ ਨੇ ਜਿਨ੍ਹਾਂ ਨੂੰ ਇਹ ਪਿਸਟਲ ਵੈਪਨ ਇਹਨਾਂ ਨੇ ਹੈਂਡਓਵਰ ਕਰ ਦਿੱਤੇ ਵਾਪਸ ਪਰ ਉਸ ਤੋਂ ਇਲਾਵਾ ਜਿਹੜੇ ਗੈਂਗਸਟਰ ਡੋਨੀ ਬਲ ਦਾ ਇਹਦੇ ਵਿੱਚ ਨਾ ਆਇਆ ਸੀਗਾ ਉਹ ਵੀ ਸਾਰੇ ਅਸੀਂ ਇਹਨਾਂ ਚ ਨਾਮਜ਼ਦ ਕੀਤੇ ਆ ਤੋਂ ਇਹ ਟੋਟਲ ਜਿਹੜਾ ਕੇਸ ਸਟ੍ਰੈਸ ਹੋਇਆ ਔਰ ਮੈਂ ਇਸ ਵਾਸਤੇ ਆਪਣੀ ਸਾਰੀ ਟੀਮ ਨੂੰ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਮੈਡਮ ਜਸਰੂਪ ਬਾਠ ਸਾਡੇ ਏਡੀਸੀਪੀ 3 ਗਗਨਦੀਪ ਸਾਡੇ ਏਸੀਪੀ ਈਸਟ ਤੇ ਅਮਨਦੀਪ ਐਸਐਚਓ ਜਿਹੜੇ ਹੈ ਏ ਡਿਵੀਜ਼ਨ ਤੇ ਇਹਨਾਂ ਦੀ ਸਾਰੀ ਟੀਮ ਨੂੰ ਦਿੱਲੀ ਬਿਮਾਰਕਵਾ ਦਿਨਾ ਕਿ ਬਹੁਤ ਜਲਦੀ ਇਹਨਾਂ ਸੈਂਸੇਸ਼ਨਲ ਕ੍ਰਾਈਮ ਜਿਹੜਾ ਟੋਟਲ ਮੁਲਜ਼ਮ ਸਾਰੇ ਅਰੈਸਟ ਹੋ ਗਏ ਚਾਹੇ ਉਹ ਇੰਟਰ ਸਟੇਟ ਸੀ ਕਿਉਂਕਿ ਆਮ ਕੇਸਾਂ ਚ ਇਹ ਹੁੰਦਾ ਕਿ ਇੱਥੇ ਵਾਰਦਾਤ ਕਰਕੇ ਸ਼ੂਟਰ ਬਾਹਰ ਭੱਜ ਜਾਂਦੇ ਫਿਰ ਕਾਫੀ ਧੇਰ ਲੱਗ ਜਾਂਦੀ ਉਹਨਾਂ ਨੂੰ ਫੰਡ 'ਚ ਇੱਥੇ ਬਹੁਤ ਹੀ ਪ੍ਰੋਂਪਟਲੀ ਇਹ ਸਾਰਾ ਜਿਹੜਾ ਕੇਸ ਟੋਟਲੀ ਟਰੇਸ ਕਰਕੇ ਸਾਰੇ ਮਲਜ਼ਮ ਫੜੇ ਗਏ ਸਰ ਮਰਡਰ ਦਾ ਕਾਰਨ ਕੀ ਰਿਹਾ ਜੀ ਉਹ ਕਿਹੜਾ ਵੈਪਨ ਸੀ ਜਿਹਨੇ ਮਾਰਟਰ ਹੋਇਆ ਉਹ ਜਿੰਨਾਂ ਨੂੰ ਹੈਂਡਓਵਰ ਕੀਤਾ ਹੈ ਕਿਹਾ ਉਹ ਅੰਮ੍ਰਿਤਸਰ ਦੇ ਹੀ ਹੋਈਆਂ ਜਾਂ ਦੂਸਰੀ ਅੰਮ੍ਰਿਤਸਰ ਰੂਰਲ ਦੇ ਆ ਜੀ ਹਾਂਜੀ ਉਹ ਲੱਗੇ ਹੋਏ ਸੀ ਉਹਦਾ ਨਾਮ ਅਜੇ ਡਿਸਪੋਜ਼ ਨਹੀਂ ਕਰ ਸਰ ਮਰਡਰ ਕਿਉਂ ਮਰਡਰ ਬੇਸਿਕਲੀ ਇੰਟਰ ਗੈਂਗ ਰਾਈਵਲਰੀ ਸਮਝੋ ਤੇ ਦੂਜਾ ਜਣਾ ਕਿਉਂਕਿ ਅਜੇ ਉਹ ਬੰਦੇ ਤਾਂ ਮੈਨ ਉਹ ਜਿਹੜੇ ਇਹਦੀ ਗੱਲ ਬਾਹਰ ਕਰਾ ਰਹੇ ਸੀ ਦਲੇਰ ਸਿੰਘ ਦੀ ਉਹਦਾ ਫੜਿਆ ਜਾਣਾ ਬਾਕੀ ਜਿਹਨੇ ਵੈਪਨ ਦਿੱਤੇ ਸੀਗੇ ਬਿਕੋਜ਼ ਬੇਸਿਕਲੀ ਬ੍ਰੇਨ ਬਿਹਾਈਂਡ ਤੇ ਮੋਟਿਵ ਬਿਹਾਈਂਡ ਉਹ ਕਲੀਅਰ ਕਰ ਸਕਦਾ ਪਰ ਬੇਸਿਕਲੀ ਤਾਂ ਤੁਹਾਨੂੰ ਪਤਾ ਹੀ ਜੇ ਇੱਕ ਗੈਂਗਸਟਰ ਦੂਜਿਆਂ ਨੂੰ ਮਾਰਦਾ ਤਾਂ ਮੋਰ ਮੋਰਲੈਸ ਇਟ ਇਜ਼ ਅ ਫਰਾਤੀ ਟਾਈਪ ਵੀ ਸਮਝ ਸਕਦੇ ਆ ਜਾਂ ਇਹਨੂੰ ਆਪਾਂ ਇਹ ਸਮਝ ਸਕਦੇ ਆ ਕਿ ਸੁਪਾਰੀ ਕਿਲਿੰਗ ਜਿਵੇਂ ਹੁੰਦੀ ਹੈ ਉਹ ਸਾਰਾ ਐਂਗਲ ਅਸੀਂ ਡੀਪਲੀ ਪ੍ਰੋਬ ਕਰ ਰਹੇ ਆ ਕਿ ਕੋਈ ਬਿਜ਼ਨਸ ਰਾਈਵਲਰੀ ਹੈ ਜਾਂ ਕੀ ਗੱਲ ਆ ਉਹ ਸਾਰੀ ਚੀਜ਼ ਦੇਖ ਸਰ ਮੱਖਣ ਸਿੰਘ ਦੇ ਲਿੰਕ ਹੈਗੇ ਸੀ ਕਿਸੇ ਗੈਂਗ ਦੇ ਨਾਲ ਕੋ ਉਹਦੇ ਬਾਰੇ ਮੈਂ ਕਮੈਂਟ ਨਹੀਂ ਕਰਨਾ ਚਾਹੁੰਦਾ ਬਿਕੋਜ਼ ਉਹ ਡਿਫਰੈਂਟ ਐਂਗਲ ਆ ਉਹ ਨੂੰ ਅਸੀਂ ਬਾਅਦ ਚ ਦੇਖਾਂਗੇ ਅਸੀਂ ਤਾਂ ਸਾਰੀ ਜੋ ਇਨਵੈਸਟੀਗੇਸ਼ਨ ਟੋਟਲ ਫੋਕਸ ਇਸ ਕੰਮ ਤੇ ਰਿਹਾ ਕਿ ਅਸੀਂ ਮਲਜ਼ਮ ਬੜੀ ਜਲਦੀ ਆਇਡੈਂਟੀਫਾਈ ਕੀਤੇ ਤੇ ਸਾਰੇ ਫੜ ਲਏ ਅੱਛਾ ਸਰ ਇਹ ਮੱਖਣ ਸਿੰਘ ਵੀ ਗੈਂਗਸਟਰ ਸੀ ਕਿ ਕੰਨੀ ਜਾਨੇ ਕੀ ਕੈਨ ਨਹੀਂ ਸਾਦਾ ਮੈਂ ਉਹਦਾ ਬੈਕਗ੍ਰਾਉਂਡ ਇਹ ਕਢਾਉਣਾ ਅਸੀਂ ਉਧਰ ਕੰਮ ਕੀਤਾ ਨਹੀਂ ਉਸ ਪਾਸੇ ਬਹਿ ਮੈਂ ਗਲਤ ਕਹਾਂ ਤੁਹਾਨੂੰ ਕਿਉਂਕਿ ਸਾਰਾ ਫੋਕਸ ਸਾਨੂੰ ਐਸੀ ਮਰਡਰ ਟਰੇਸ ਹੋਵੇ ਸ਼ੂਟਰ ਫੜੇ ਜਾਣ ਤੇ ਸਾਡਾ ਜਿਹੜਾ ਕੇਸ ਟੋਟਲੀ ਸੋਲਵ ਹੋਵੇ ਸਰ ਇੱਕੋ ਕਹਿ ਰਹੇ ਸੀ ਕਿ ਫਰੋਕੀਆਂ ਮੰਗੀਆਂ ਜਾ ਰਹੀਆਂ ਸੀ ਕਿ ਆ ਫਰੋਦੀ ਕਰਕੇ ਦੇਖੋ ਮੈਂ ਗੱਲ ਕਹਿਣਾ ਅਜੇ ਸਟੈਬਲਿਸ਼ ਨਹੀਂ ਹੋਇਆ ਜੇ ਪੁੱਛ ਕੇ ਚੱਲ ਰਹੀ ਹੈ ਸਾਰੇ ਮਲਜ਼ਮ ਆ ਗਏ ਆ ਤੇ ਇਹਨਾਂ ਦੀ ਡਿਟੇਲ ਚ ਇਨ ਡੈਪਥ ਇਨਵੈਸਟੀਗੇਸ਼ਨ ਇਨਟਰੋਗੇਸ਼ਨ ਚੱਲ ਰਹੀ ਹੈ ਉਸ ਤੋਂ ਬਾਅਦ ਸਾਰੀ ਗੱਲ ਕਲੀਅਰ ਕਰਾਂਗੇ ਲਪਰੀ ਤੋਕ ਕੀ ਕਰ ਰਿਹਾ ਤੂੰ ਜਾਂ ਪਰ ਲਪਰੀ ਤੋ ਤੂੰ ਖਿਸਕਿਆ ਸੀ ਜੀ ਇਹ ਕਿਸੇ ਆ ਕਪੜੇ ਜਾਣਕਾਰ ਦੇ ਥਰੂ ਇਹ ਉੱਥੇ ਜਾ ਕੇ ਇਹਨਾਂ ਨੂੰ ਜੌਬ ਲੈ ਲਈ ਸੀ ਕਿ ਲੈਣ ਦੀ ਕੋਸ਼ਿਸ਼ ਦੇ ਵਿੱਚ ਸੀਗਾ ਜਾਮਨਗਰ ਕੋਈ ਰਫਾਈਨਰੀ ਹੈ ਉੱਥੇ ਜੌਬ ਆਮ ਜਿਹੜੀ ਹੈ ਉਹ ਕੰਟਰੈਕਚੁਅਲ ਲੇਬਰ ਦੀ ਮਿਲ ਜਾਂਦੀ ਹੈ ਉਹ ਜੌਬ ਕਰਨ ਲੱਗ ਪਏ ਕੀਤਾ ਨਹੀਂ ਸੀ ਜੇ ਪਹੁੰਚੇ ਸੀਗਾ ਜੀ ਬਟ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਨੂੰ ਤਾਹੀਦ ਮਾਦਾਤ ਦੇ ਰਹੇ ਆ ਕਿ ਜਦੋਂ ਹੀ ਪਹੁੰਚਿਆ ਨਾਲ ਦੀ ਨਾਲ ਉਹ ਨੈਬ ਹੋ ਗਿਆ ਸਰ ਕੱਪੜੇ ਬਦਲ ਕੇ ਪਹਿਚਾਨ ਲੁਕਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਬੇਸਿਕਲੀ ਡੋਜ ਕੀਤਾ ਕਿ ਸੀਸੀਟੀਵੀ ਟ੍ਰੇਲ ਤੇ ਹੋਰ ਥਾਰੀਆਂ ਚੀਜ਼ਾਂ ਨੂੰ ਕਰਨ ਵਾਸਤੇ ਇਹ ਜਿਹੜੇ ਉਹ ਪੁਲਿਸ ਨੂੰ ਇੱਕ ਤਰ੍ਹਾਂ ਦਾ ਡੋਜ ਕੀਤਾ ਜਾਵੇ ਸਰ ਟਾਈਮਿੰਗ ਕੀ ਰਹੀ ਹੈ ਅੱਜ ਕਾਊਂਟਰ ਦੇ ਸਿਰ ਟਾਈਮਿੰਗ ਕੀ ਸੀ ਰਾਤ ਲੇਟ ਨਾਈਟ ਹੋਇਆ ਜੀ ਇਹ 11 11:30 ਦੇ ਕਰੀਬ ਬਿਟਵੀਨ 10 ਐਂਡ 11 ਉਦੋਂ ਲੈ ਕੇ ਆ ਪਹਿਲਾਂ ਅਮਨਦੀਪ ਹੁਣਾਂ ਦੱਸਿਆ ਇੱਧਰ ਜਿੱਥੇ ਉਹ ਜੀਪ ਖੜੀ ਹੈ ਉਸ ਪਾਸੇ ਲੈ ਕੇ ਘੁੰਮਦਾ ਰਿਹਾ ਫਿਰ ਇੱਥੇ ਆ ਕੇ ਤੁਹਾਨੂੰ ਜਿਵੇਂ ਸੀਕੁਐਂਸ ਦੱਸਿਆ ਥੈਂਕ ਯੂ ਥੈਂਕ ਯੂ ਜੀ ਲਾਓ ਜੀ